ਉੱਤਰ ਪ੍ਰਦੇਸ਼ ਦਾ ਜਿਹੜਾ ਰਾਮਪੁਰ ਸੀ, ਉਹ ਮੰਨ ਗਏ। ਉੱਥੋਂ ਅਸੀਂ ਬਾਜਪੁਰ ਆ ਜਾਂਦੇ ਆ, ਡਿਸਟ੍ਰਿਕਟ ਊਧਮ ਸਿੰਘ ਨਗਰ ਚ ਆ ਜਾਂਦੇ ਆ। ਇੱਥੋਂ ਦਾ ਪ੍ਰਸ਼ਾਸਨ ਕਹਿੰਦਾ ਨਹੀਂ ਜਾਣ ਦੇਣਾ। ਰਾਤ ਤਕਰੀਬਨ ਸੱਤ ਅੱਠ ਮਿੰਟ ਬੜੀ ਭੜਤ ਹੋਈ, ਮੈਂ ਤੁਹਾਡੇ ਟੀਵੀ ਤੇ ਦੇਖਿਆ, ਤੁਸੀਂ ਚਲਾਈ ਹੋ। ਅਸੀਂ ਉਹਨੂੰ ਸਵਾਲ ਪੁੱਛੇ, ਸਾਨੂੰ ਜਵਾਬ ਤੇ ਦੇ ਦਿਓ, ਨਹੀਂ ਮੰਨੇ। ਬਾਜਪੁਰ 'ਚ ਅਸੀਂ ਢਾਈ ਹਜ਼ਾਰ ਲੋਕ ਇਕੱਠੇ ਹੋ ਗਏ ਤੇ ਤਕਰੀਬਨ ਤੀਹ ਕੁ ਟਰੈਕਟਰ ਸੀਗੇ, ਟਰੈਕਟਰ ਟਰਾਲੀਆਂ, ਬਾਕੀ ਗੱਡੀਆਂ ਸੀਗੀਆਂ। ਤਿਆਰੀ ਕਰ ਲਈ, ਨੌਜਵਾਨਾਂ ਨੂੰ ਸਮਝਾਤਾ, ਚਾਰ ਚਾਰ ਟਰੈਕਟਰ ਅੱਗੇ ਲਾ ਲਏ ਔਰ ਉਹਨੂੰ ਕਿਹਾ ਵੀ ਫਿਰ ਜੇ ਨਹੀਂ ਮੰਨਣਗੇ ਫਿਰ ਤੋੜਾਂਗੇ, ਹੱਲ ਕੋਈ ਨਹੀਂ ਹੈਗਾ। ਲੇਕਿਨ ਅਸੀਂ ਐਂਡ ਤੱਕ ਅਸੀਂ ਕੋਸ਼ਿਸ਼ ਕੀਤੀ। ਜਦੋਂ ਪੁਲਿਸ ਨੇ ਹੱਥ ਹੀ ਖੜੇ ਕਰ ਜਾਣ ਹੀ ਨਹੀਂ ਦੇਣਾ, ਉਹਨਾਂ ਨੇ ਫਿਰ ਕੀ ਕੀਤਾ? ਉੱਥੇ ਲਿਆ ਕੇ ਮਿੱਟੀ ਦੇ ਡੰਪਰ ਖੜੇ ਕਰਤੇ, ਤੇ ਜਿਹਨੂੰ ਤੁਸੀਂ ਦੇਖੇ ਟੁੱਟਦੇ ਪੱਥਰ ਲਿਆ ਕੇ ਰੱਖਤੇ। ਅਸੀਂ ਉਦੋਂ ਵੀ ਉਹਨਾਂ ਨੂੰ ਕਿਹਾ ਸੀਗਾ, ਆਪਣੇ ਸੀਐਮ ਨੂੰ ਸਮਝਾ ਦਿਓ। ਇਹ ਮਨੋਹਰ ਲਾਲ ਖੱਟੜ ਜੀ ਨੇ ਵੀ ਇਹੀ ਕੋਸ਼ਿਸ਼ ਕੀਤੀ ਸੀ, ਕੇਂਦਰ ਸਰਕਾਰ ਦੇ ਹੱਥਾਂ 'ਚ ਖੇਡ ਕੇ ਤੁਸੀਂ ਸੂਬੇ ਦੇ ਲੋਕਾਂ ਨੂੰ ਰੋਕ ਨਹੀਂ ਸਕਦੇ, ਲੇਕਿਨ ਨਹੀਂ ਮੰਨਿਓ। ਗਾਜ਼ੀਪੁਰ ਦਾ ਹੀ ਜੋ ਨਜ਼ਾਰਾ ਬਦਲ ਗਿਆ। ਅੱਜ ਦੀ ਡੇਟ 'ਚ ਸਾਢੇ ਤਿੰਨ ਕਿਲੋਮੀਟਰ ਲੰਬੇ ਟੈਂਟ ਲੱਗੇ ਨੇ, ਉੱਥੇ ਹੀ ਲੋਕਾਂ ਨੇ ਦੁਕਾਨਾਂ ਬਣਾ ਲਈਆਂ ਨੇ। ਜਿਹੜੀ ਚੀਜ਼ ਦੀ ਲੋੜ ਆ ਉਹ ਲੈ ਜਾਓ। ਉੱਥੇ ਹੀ ਲੰਗਰਾਂ ਦੇ ਪੂਰੇ ਸਟੋਰ ਬਣ ਗਏ ਨੇ। ਪ੍ਰੋਪਰ ਪਲੈਨਡ ਸਿਟੀ ਬਣਾ ਰੱਖੀ, ਪਲੈਨਡ ਸਿਟੀ। ਮੈਂ ਐਸਐਸਪੀ ਨੂੰ ਇਹ ਗੱਲ ਸਮਝਾਈ ਸੀ, ਮੈਂ ਕਿਹਾ ਤੈਨੂੰ ਜਜ਼ਬਾ ਨਹੀਂ ਪਤਾ ਇਹਨਾਂ ਦਾ। ਜੇ ਅਸੀਂ ਮੈਨੂੰ ਕਹਾਂਗੇ ਨਾ ਰੁਕ ਜਾਓ, ਰੁਕਣਾ ਨਾ ਫਿਰ ਵੀ ਨਹੀਂ ਹੈਗਾ, ਤੂੰ ਭੁਲੇਖਾ ਹੈ। ਔਰ ਜੇ ਇਹਨਾਂ ਕੋਲ ਸੱਤਰ ਅੱਸੀ ਹਾਰਸ ਪਾਵਰ ਦਾ ਟਰੈਕਟਰ ਆ ਨਾ, ਜਿਹੜਾ ਮੁੰਡਾ ਉੱਤੇ ਬੈਠਾ ਉਹ ਨੱਬੇ ਹਾਰਸ ਪਾਵਰ ਦਾ ਹੀ, ਉਹ ਘੱਟ ਨਹੀਂ ਹੈਗਾ। ਇਹ ਜਿਹੜੀ ਇਹਨਾਂ ਦੀ ਮੋਡਸ ਆਪਰੈਂਡਾਈ ਸੀਗੀ ਵੀ ਅਸੀਂ ਇਹ ਕਹਿ ਕੇ ਫੇਲ ਕਰਾਂਗੇ ਵੀ ਇਹ ਤੇ ਖਾਲੀ ਪੰਜਾਬ ਦੇ ਲੋਕ ਨੇ। ਉਹ ਜਿਵੇਂ ਇਹਨਾਂ ਦਾ ਇੱਕ ਬੀਜੇਪੀ ਦਾ ਇੱਕ ਐਮਪੀ ਹੈਗਾ ਉਹ ਰਮੇਸ਼ ਬਿਧੂੜੀ, ਜਿਸ ਤਰ੍ਹਾਂ ਦੀ ਉਹ ਬਕਵਾਸਬਾਜ਼ੀ ਕਰ ਰਿਹਾ ਸੀ, "भड़वे हैं ये, तो रोटी खाने आते हैं।" ਇਹ ਮਾਨਸਿਕਤਾ ਦੇ ਨਾਲ ਇਹ ਕਿਤੇ ਨਾ ਕਿਤੇ ਐਸਾ ਜ਼ਹਿਰ ਉਗਲ ਰਹੇ ਸੀਗੇ ਔਰ ਇਹ ਸਾਬਤ ਕਰਨਾ ਚਾਹੁੰਦੇ ਸੀ ਵੀ ਇਹ ਕੁਝ ਚੰਦ ਕੁ ਲੋਕਾਂ ਦਾ ਪ੍ਰੋਟੈਸਟ ਆ। ਹੁਣ ਇਹਨਾਂ ਨੂੰ ਇਸ ਗੱਲ ਦੀ ਪੀੜ ਹੋ ਰਹੀ ਆ, ਕੇਂਦਰ ਸਰਕਾਰ ਦਾ ਦਬਾਅ ਆ ਸਟੇਟਾਂ ਤੇ, ਕੁਝ ਵੀ ਕਰੋ, ਕੁਝ ਵੀ ਕਰੋ, ਪਰ ਬੰਦਾ ਨਹੀਂ ਬਾਹਰ ਜਾਣਾ ਚਾਹੀਦਾ। ਪਰ ਸਾਡਾ ਵੀ ਉਹਨਾਂ ਨੂੰ ਇਹੀ ਗੱਲ ਸੀ, ਕੁਝ ਵੀ ਕਰ ਲੋ, ਕੁਝ ਵੀ ਕਰ ਲੋ, ਜਾਣਗੇ ਸਾਰੇ ਬਾਹਰ।
ਉੱਤਰਾਖੰਡ ਅਤੇ ਯੂਪੀ ਦੇ ਕਿਸਾਨਾਂ ਨੇ ਦਿੱਲੀ ਵੱਲ ਨੂੰ ਕੂਚ ਕੀਤਾ, ਪਰ ਪੁਲਿਸ ਦੇ ਵੱਲੋਂ ਕਾਫੀ ਵੱਡਾ ਤਸ਼ੱਦਦ ਉਹਨਾਂ ਦੇ ਉੱਪਰ ਕੀਤਾ ਗਿਆ। ਫਿਰ ਵੀ ਕਿਸਾਨ ਰੁਕੇ ਨਹੀਂ, ਥੱਕੇ ਨਹੀਂ, ਉਹਨਾਂ ਨੇ ਗਾਜ਼ੀਪੁਰ ਬਾਰਡਰ ਨੂੰ ਸੀਲ ਕਰ ਦਿੱਤਾ ਹੈ। ਤਾਂ ਸਭ ਤੋਂ ਪਹਿਲਾਂ ਉੱਥੇ ਮਨਜਿੰਦਰ ਸਿਰਸਾ ਪਹੁੰਚੇ ਸੀ। ਹਾਲਾਤ ਉਹਨਾਂ ਨੇ ਇੱਕ ਵੀਡੀਓ ਪਾ ਕੇ ਬਿਆਨ ਕੀਤੇ ਸੀ। ਮਨਜਿੰਦਰ ਸਿਰਸਾ ਦੋ ਦਿਨ ਬਾਅਦ ਉੱਥੋਂ ਗਾਜ਼ੀਪੁਰ ਬਾਰਡਰ ਦੇ ਉੱਪਰੋਂ ਹੁਣ ਇੱਥੇ ਆਏ ਨੇ ਦਿੱਲੀ ਧਰਨੇ ਦੇ ਵਿੱਚ। singhu border ਦੇ ਉੱਪਰ ਲੰਗਰ ਲੱਗਾ ਹੋਇਆ ਆ, ਪਹਿਲੇ ਦਿਨ ਤੋਂ ਲੰਗਰ ਚੱਲ ਰਿਹਾ ਹੈ ਤੇ ਅੱਜ ਇੱਥੇ ਆਏ ਨੇ। ਗੱਲਬਾਤ ਕਰਦੇ ਆ ਕਿ ਪਹਿਲੇ ਦਿਨ ਹੋਇਆ ਕੀ ਸੀ ਅਤੇ ਹੁਣ ਕੀ ਸਥਿਤੀ ਹੈ। ਸਿਰਸਾ ਸਾਹਿਬ, ਜਦੋਂ ਤੁਸੀਂ ਕੀ ਸੀਗੀ, ਹਾਲਾਤ ਕੀ?
ਦੇਖੋ, ਸਾਨੂੰ ਤੇਈ ਤਰੀਕ ਨੂੰ ਮੈਨੂੰ ਸ਼ਾਮੀ ਫੋਨ ਆਉਂਦਾ ਹੈ ਅ, ਔਰ ਉਹਨਾਂ ਦੱਸਿਆ ਮੈਨੂੰ ਕਿ ਸਾਡੇ ਘਰਾਂ 'ਚ ਪੁਲਿਸ ਆ ਰਹੀ ਆ ਔਰ ਜਿਹੜਾ ਅ, ਰਾਮਪੁਰ ਦੇ ਅੰਦਰ ਨਵਾਬਗੰਜ ਗੁਰਦੁਆਰਾ ਸਾਹਿਬ ਸੀਗਾ, ਉੱਥੇ ਉਹਨਾਂ ਨੇ ਬਾਹਰ ਛਾਵਨੀ ਬਣਾ ਲਈ ਸੀਗੀ ਔਰ ਉੱਥੇ ਡੀਐਮ ਔਰ ਸਾਰੇ ਅਫਸਰ ਜਾ ਰਹੇ ਸੀ। ਮੇਰੀ ਬਾਬਾ ਜੀ ਨਾਲ ਗੱਲ ਹੋਈ, ਬਾਬਾ ਅਨੂਪ ਸਿੰਘ ਜੀ ਨਾਲ। ਮੈਂ ਉਹਨਾਂ ਨੂੰ ਕਿਹਾ ਜੀ ਠੀਕ ਆ, ਅਸੀਂ ਆਉਨੇ ਆ। ਅਸੀਂ ਸਵੇਰੇ ਛੇ ਵਜੇ ਚੱਲੇ ਚੌਵੀ ਤਰੀਕ ਨੂੰ ਔਰ ਅਸੀਂ ਦੁਪਹਿਰੇ ਇੱਕ ਵਜੇ ਰਾਮਪੁਰ ਪਹੁੰਚ ਗਏ ਨਵਾਬਗੰਜ ਗੁਰਦੁਆਰਾ ਸਾਹਿਬ 'ਚ। ਉੱਥੇ ਜਦੋਂ ਉਹਨਾਂ ਨੂੰ ਪਤਾ ਲੱਗਾ ਪ੍ਰਸ਼ਾਸਨ, ਉਹਨਾਂ ਨੇ ਬਹੁਤ ਬੜਾ ਬਾਹਰ ਪੁਲਿਸ ਦਾ ਇੰਤਜ਼ਾਮ ਕੀਤਾ ਹੋਇਆ ਸੀ। ਲੋਕਾਂ ਨੂੰ ਘਰਾਂ 'ਚ ਪੁਲਿਸ ਜਾ ਰਹੀ ਸੀ, ਮੋਬਾਈਲ ਫੋਨ ਬੰਦ ਕਰਾ ਰਹੀ ਸੀ। ਬਾਹਰ ਗੁਰਦੁਆਰੇ 'ਚ, ਮੇਰੀ ਸੜਕ ਤੇ ਗੁਰਦੁਆਰਾ ਸਾਹਿਬ ਸੀ, ਉੱਥੇ ਵੀ ਲੋਕਾਂ ਨਾਲ ਜਿਹੜੇ ਗੱਲਬਾਤ ਹੋਈ, ਸਾਰੇ ਇੰਤਜ਼ਾਰ ਕਰ ਰਹੇ ਸੀ। ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਸਾਨੂੰ ਬੜਾ ਪਰੇਸ਼ਾਨ ਕਰ ਰਹੇ ਆ। ਅਸੀਂ ਨਵਾਬਗੰਜ ਜਦੋਂ ਪਹੁੰਚੇ, ਉਹਨੇ- ਉਦੋਂ ਮੈਨੂੰ ਡੀਐਮ ਦਾ ਫੋਨ ਆ ਜਾਂਦਾ ਵੀ ਮੈਂ ਗੱਲ ਕਰਨਾ ਚਾਹੁੰਦਾ। ਮੈਂ ਕਿਹਾ ਜੀ ਬੋਲੋ। ਕਹਿੰਦਾ ਜੀ ਕਿ ਤੁਹਾਡਾ ਸਾਨੂੰ ਪਤਾ ਲੱਗਾ ਤੁਸੀਂ ਇੱਥੇ ਆਏ ਜੇ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਆ। ਮੈਂ ਕਿਹਾ ਆ ਜਾਓ, ਕੋਈ ਗੱਲ ਨਹੀਂ, ਮੈਂ ਤਾਂ ਬੈਠਾ ਇੱਥੇ, ਆ ਜਾਓ। ਉੱਥੇ ਫਿਰ ਗੁਰਦੁਆਰਾ ਸਾਹਿਬ 'ਚ ਉੱਥੇ ਆਉਂਦੇ ਨੇ ਐਸਐਸਪੀ ਵਗੈਰਾ, ਡੀਐਮ, ਜਿਹੜੇ ਅਫਸਰ ਸੀ ਸਾਰੇ ਆਉਂਦੇ ਨੇ। ਉਹ ਕਹਿੰਦੇ ਨੇ ਕਿ ਤੁਸੀਂ ਇੱਥੋਂ ਜਾਓ ਨਾ। ਮੈਂ ਕਿਹਾ ਕਿਉਂ? ਕਹਿੰਦੇ ਸਾਡੇ ਤੇ ਪ੍ਰਸ਼ਾਸਨ ਦਾ ਬੜਾ ਦਬਾਅ ਆ ਤੇ ਰਾਮਪੁਰ ਚੋਂ ਹੀ ਲੋਕ ਕਿਉਂ ਜਾ ਰਹੇ ਆ? ਮੈਂ ਕਿਹਾ ਰਾਮਪੁਰ ਚੋਂ ਨਹੀਂ ਜਾ ਰਹੇ, ਪੂਰੇ ਦੇਸ਼ ਚੋਂ ਜਾ ਰਹੇ ਨੇ। ਗੱਲ ਇਹ ਆ ਕਿ ਪੰਜਾਬ ਜਿਹੜਾ ਏ, ਜਿਹੜਾ ਪੰਜਾਬੀ ਆ, ਉਹਦੇ ਅੰਦਰ ਜਜ਼ਬਾ ਹੈਗਾ ਏ, ਉਹਦੇ ਜੀਂਦੀ ਜ਼ਮੀਰ ਆ। ਹੁਣ ਉਹਦੀ ਜ਼ਮੀਰ ਨਹੀਂ ਮਰੀ, ਜੇ ਬਾਕੀ ਨਹੀਂ ਮਰ ਗਈ ਤੇ ਇਹ 'ਚ ਕਸੂਰ ਤਾਂ ਨਹੀਂ ਸਾਡਾ। ਪਰ ਕਾਫੀ ਚਲੋ ਜੱਦੋ ਜਹਿਦ ਤੋਂ ਬਾਅਦ ਪ੍ਰਸ਼ਾਸਨ ਦੇ- ਉਦੋਂ ਆਈ ਜੀ ਨਾਲ ਮੇਰੀ ਗੱਲ ਕਰਾਈ, ਉਦੋਂ ਬਾਅਦ ਏਡੀਜੀਪੀ ਦਾ ਫੋਨ ਆ ਗਿਆ। ਉਹਨਾਂ ਨੇ ਫਿਰ ਸਾਡੇ ਨਾਲ ਕਮਿਟ ਕਰ ਲਿਆ ਕਿ ਠੀਕ ਆ, ਤੁਸੀਂ ਪੀਸਫੁਲੀ ਚਲੇ ਜਾਓ, ਪਰ ਕੋਈ ਇੱਥੇ ਗੱਲ ਨਾ ਵਾਇਲੈਂਸ ਨਾ ਹੋਵੇ, ਕਿਸੇ ਤਰੀਕੇ ਦੀ ਹੁੱਲੜਬਾਜ਼ੀ ਨਾ ਹੋਵੇ, ਅਸੀਂ ਆਪਣੀ ਪੁਲਿਸ ਹਟਾ ਲੈਂਦੇ ਆ। ਉਹਨਾਂ ਨੇ ਵਿਦਇਨ ਟੂ ਆਵਰਸ ਜਿਹੜਾ ਸੀ ਉੱਥੋਂ ਸਾਰੀਆਂ ਚੌਂਕੀਆਂ ਹਟਾਤੀਆਂ ਔਰ ਪੁਲਿਸ ਕਰਕੇ ਸਾਫ਼ ਕਰਤਾ। ਇਸੇ ਦੌਰਾਨ ਮੈਨੂੰ ਬਾਜਪੁਰ ਤੋਂ ਫੋਨ ਆਉਂਦਾ ਹੈ, ਬਾਬਾ ਪ੍ਰਤਾਪ ਸਿੰਘ ਜੀ ਨਾਲ ਗੱਲ ਹੁੰਦੀ ਆ। ਉਹਨਾਂ ਨੇ ਗੱਲ ਦੱਸੀ, ਮੈਂ ਕਿਹਾ ਮੈਂ ਆਉਣਾ ਉਧਰ। ਅਸੀਂ ਉੱਥੇ ਗਏ, ਉਹਨਾਂ ਨੇ ਸਾਰੀ ਗੱਲਬਾਤ ਦੱਸੀ ਵੀ ਉੱਥੇ ਹੀ ਪ੍ਰਸ਼ਾਸਨ ਫਿਰ ਆ ਜਾਂਦਾ ਹੈ। ਉੱਥੇ ਲੋਕਲ ਸੀਓ, ਐਸਡੀਐਮ, is ਅਫਸਰ ਆਉਂਦੇ, ਉੱਥੇ ਪਹੁੰਚ ਜਾਂਦੇ ਨੇ। ਉਹ ਕਹਿੰਦੇ ਅਸੀਂ ਜਾਣ ਨਹੀਂ ਦੇਣਾ ਔਰ ਮੈਨੂੰ ਬਾਰ-ਬਾਰ ਪ੍ਰਸ਼ਾਸਨ ਦੇ ਫੋਨ ਆਉਣ ਵੀ ਤੁਸੀਂ ਵਾਪਸ ਚਲੇ ਜਾਓ। ਮੈਂ ਕਿਹਾ ਮੈਂ ਵਾਪਸ ਜਾਣ ਨੂੰ ਨਹੀਂ ਆਇਆ, ਇਹਨਾਂ ਨੂੰ ਨਾਲ ਲੈ ਕੇ ਜਾਣ ਵਾਸਤੇ ਆਇਆ, ਅਸੀਂ ਵਾਪਸ ਨਹੀਂ ਜਾਣਾ। ਖੈਰ ਕਾਫੀ ਜਦੋਜਹਿਦ ਤੋਂ ਬਾਅਦ ਸ਼ਾਮ ਦੇ ਨੌ ਸਾਢੇ ਨੌ ਵੱਜ ਜਾਂਦੇ ਨੇ ਔਰ ਉਸ ਵੇਲੇ ਐਸਐਸਪੀ ਔਰ ਸਾਰੇ ਫੇਰ ਦੁਬਾਰਾ ਗੱਲਬਾਤ ਕਰਦੇ ਨੇ, ਲੇਕਿਨ ਉਹਨਾਂ ਨੇ ਦੋ ਟੁਕ 'ਚ ਜਵਾਬ ਦੇ ਦਿੱਤਾ, ਅਸੀਂ ਨਹੀਂ ਜਾਣ ਦੇਣਾ ਭਾਵੇਂ ਕੁਛ ਹੋ ਜਾਏ। ਅਸੀਂ ਕਿਹਾ ਵੀ ਸਾਨੂੰ ਦੱਸ ਤੇ ਦਿਓ ਕਿਹੜੇ ਕਾਨੂੰਨ ਦੇ ਤਹਿਤ ਰੋਕ ਰਹੇ ਜੇ, ਕਿਉਂ ਸਾਨੂੰ ਰੋਕਿਆ ਜਾ ਰਿਹਾ? ਸੁਪਰੀਮ ਕੋਰਟ ਦੀ ਰੂਲਿੰਗ ਆ।
ਇੱਕ ਪਾਸੇ ਕਿਹਾ ਗਿਆ ਕਿ ਪੀਸਫੁਲੀ ਜੇ ਜਾਣਾ।
ਨਹੀਂ, ਹੁਣ ਮੈਂ ਤੁਹਾਨੂੰ ਗੱਲ ਕਰ ਰਿਹਾ, ਮਾਫੀ ਚਾਹੁੰਦਾ, ਮੈਂ ਕਲੀ- ਮੇਰੀ ਕਲੈਰਿਟੀ ਨਹੀਂ ਹੈਗੀ। ਮੈਂ ਹੁਣ ਗੱਲ ਕਰ ਰਿਹਾ, ਹੁਣ ਮੈਂ ਅਸੀਂ ਆ ਗਏ ਬਾਜਪੁਰ, ਇਹ ਆ ਗਿਆ ਉੱਤਰਾਖੰਡ। ਉੱਤਰ ਪ੍ਰਦੇਸ਼ ਦਾ ਜਿਹੜਾ ਰਾਮਪੁਰ ਸੀ ਉਹ ਮੰਨ ਗਏ। ਉੱਥੋਂ ਅਸੀਂ ਬਾਜਪੁਰ ਆ ਜਾਂਦੇ ਆ, ਡਿਸਟ੍ਰਿਕਟ ਊਧਮ ਸਿੰਘ ਨਗਰ ਚ ਆ ਜਾਂਦੇ ਆ। ਇੱਥੋਂ ਦਾ ਪ੍ਰਸ਼ਾਸਨ ਕਹਿੰਦਾ ਨਹੀਂ ਜਾਣ ਦੇਣਾ। ਰਾਤ ਤਕਰੀਬਨ ਸੱਤ ਅੱਠ ਮਿੰਟ ਬੜੀ ਭੜਤ ਹੋਈ, ਮੈਂ ਤੁਹਾਡੇ ਟੀਵੀ ਤੇ ਦੇਖਿਆ, ਤੁਸੀਂ ਚਲਾਈ ਹੋ। ਅਸੀਂ ਉਹਨੂੰ ਸਵਾਲ ਪੁੱਛੇ, ਸਾਡੇ ਜਵਾਬ ਤੇ ਦੇ ਦਿਓ, ਨਹੀਂ ਮੰਨੇ। ਅਸੀਂ ਫਿਰ ਉਹਨੂੰ ਕਹਿ ਕੇ ਆ ਗਏ ਬਈ ਅਸੀਂ ਸਵੇਰੇ ਜਾਵਾਂਗੇ, ਅਸੀਂ ਤੁਹਾਨੂੰ ਫਿਰ ਬੇਨਤੀ ਕਰਦੇ ਉਲਝੋ ਨਾ। ਸਵੇਰੇ ਅਸੀਂ ਫਿਰ ਜਦੋਂ ਸਾਰੇ ਇਕੱਠੇ ਕਰ ਲਏ, ਸਵੇਰ ਤੱਕ ਪਹਿਲਾਂ ਕੋਸ਼ਿਸ਼ ਕਾਸ਼ੀ ਕੀਤੀ ਲੋਕਾਂ ਨੇ, ਘਰਾਂ 'ਚ ਪੁਲਿਸ ਵੀ ਭੇਜੀ ਉਹਨਾਂ ਨੇ, ਹੋਟਲਾਂ 'ਚ ਵੀ ਸਾਡੇ ਪੁਲਿਸ ਆਈ, ਲੇਕਿਨ ਸਾਡੇ ਚੋਂ ਕੋਈ ਮਿਲਿਆ ਨਹੀਂ। ਉਹ ਤੋਂ ਬਾਅਦ ਅਸੀਂ ਸਵੇਰੇ ਜਦੋਂ ਇਕੱਠੇ ਉਦੋਂ ਹੀ ਹੋਏ ਜਦੋਂ ਅਸੀਂ ਸਾਰੇ ਇਕੱਠੇ ਹੋ ਗਏ। ਸਾਢੇ ਨੌ ਵਜੇ ਅਸੀਂ ਸਾਰੇ ਇਕੱਠੇ ਹੋ ਕੇ ਜਦੋਂ ਚੱਲੇ, ਅਸੀਂ ਫਿਰ ਪ੍ਰਸ਼ਾਸਨ ਨੂੰ ਅੱਧਾ ਘੰਟਾ ਟਾਈਮ ਦਿੱਤਾ। ਆਪਣੇ ਨੌਜਵਾਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਵੀ ਤੁਸੀਂ ਹੋ- ਕੋਈ ਧੱਕਾ ਨਹੀਂ ਅਜੇ ਕਰਨਾ, ਪਹਿਲਾਂ ਸਾਨੂੰ ਗੱਲ ਕਰਨ ਦਿਓ। ਉਹ ਆ ਕੇ ਬਹਿ ਗਏ, ਸਤਨਾਮ ਵਾਹਿਗੁਰੂ ਜਪਣ ਲੱਗ ਪਏ। ਅੱਧਾ ਘੰਟਾ ਅਸੀਂ ਪੁਲਿਸ ਨੂੰ ਫੇਰ ਦਿੱਤਾ। ਉੱਥੇ ਐਸਐਸਪੀ ਜਿਹੜਾ ਸੀਗਾ ਅ, ਅਹ ਬਲਦੀਪ, ਅਹ ਜੋ ਵੀ ਉਹਦਾ ਨਾਮ ਸੀਗਾ, ਤਵ- ਕੁ- ਕੁਵਰ ਜਿਹੜਾ ਵੀ ਸੀਗੇ, ਉਹਨੇ ਦੋ ਲਾਈਨ ਫਿਰ ਜਵਾਬ ਦੇ ਦਿੱਤਾ ਕਿ ਨਹੀਂ ਜਾਣ ਦੇਣਾ। ਬਹੁਤ ਉਹਨੂੰ ਪੁੱਛਿਆ ਵੀ ਜਾਣ ਕਿਉਂ ਨਹੀਂ ਦੇਣਾ।
ਕਾਫਲਾ ਕਿੰਨਾ ਕੁ ਸੀਗਾ ਉਦੋਂ?
ਉਸ ਵੇਲੇ ਅਸੀਂ ਢਾਈ ਹਜ਼ਾਰ ਲੋਕ ਸੀਗੇ। ਹੁਣ ਇਹ ਗੱਲ ਹੈਗੀ ਖਾਲੀ ਬਾਜਪੁਰ ਦੀ, ਬਾਕੀ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਜਾ ਰਹੇ ਨੇ। ਬਾਜਪੁਰ 'ਚ ਅਸੀਂ ਢਾਈ ਹਜ਼ਾਰ ਲੋਕ ਇਕੱਠੇ ਹੋ ਗਏ ਤੇ ਤਕਰੀਬਨ ਤੀਹ ਕੁ ਟਰੈਕਟਰ ਸੀਗੇ, ਟਰੈਕਟਰ ਟਰਾਲੀਆਂ, ਬਾਕੀ ਗੱਡੀਆਂ ਸੀਗੀਆਂ। ਤਿਆਰੀ ਕਰ ਲਈ, ਨੌਜਵਾਨਾਂ ਨੂੰ ਸਮਝਾਤਾ, ਚਾਰ ਚਾਰ ਟਰੈਕਟਰ ਅੱਗੇ ਲਾ ਲਏ ਔਰ ਉਹਨੂੰ ਕਿਹਾ ਵੀ ਫਿਰ ਜੇ ਨਹੀਂ ਮੰਨਣਗੇ ਫਿਰ ਤੋੜਾਂਗੇ, ਹੱਲ ਕੋਈ ਨਹੀਂ ਹੈਗਾ। ਲੇਕਿਨ ਅਸੀਂ ਐਂਡ ਤੱਕ ਅਸੀਂ ਕੋਸ਼ਿਸ਼ ਕੀਤੀ। ਜਦੋਂ ਪੁਲਿਸ ਨੇ ਹੱਥ ਹੀ ਖੜੇ ਕਰ ਜਾਣ ਹੀ ਨਹੀਂ ਦੇਣਾ, ਉਹਨਾਂ ਨੇ ਫਿਰ ਕੀ ਕੀਤਾ, ਉੱਥੇ ਲਿਆ ਕੇ ਮਿੱਟੀ ਦੇ ਡੰਪਰ ਖੜੇ ਕਰਤੇ, ਉਹ ਜਿਹੜੇ ਤੁਸੀਂ ਦੇਖੇ ਟੁੱਟਦੇ, ਪੱਥਰ ਲਿਆ ਕੇ ਰੱਖਤੇ। ਅਸੀਂ ਉਦੋਂ ਵੀ ਉਹਨਾਂ ਨੂੰ ਕਿਹਾ ਸੀਗਾ, ਆਪਣੇ ਸੀਐਮ ਨੂੰ ਸਮਝਾ ਦਿਓ, ਇਹ ਮਨੋਹਰ ਲਾਲ ਖੱਟੜ ਜੀ ਨੂੰ ਵੀ ਇਹੀ ਕੋਸ਼ਿਸ਼ ਕੀਤੀ ਸੀ, ਕੇਂਦਰ ਸਰਕਾਰ ਦੇ ਹੱਥਾਂ 'ਚ ਖੇਡ ਕੇ ਤੁਸੀਂ ਸੂਬੇ ਦੇ ਲੋਕਾਂ ਨੂੰ ਰੋਕ ਨਹੀਂ ਸਕਦੇ, ਲੇਕਿਨ ਨਹੀਂ ਮੰਨਿਓ। ਆਖਰਕਾਰ 'ਚ ਉਹ ਜਿਹੜੇ ਸੀਗੇ, ਮਿੰਟ ਲੱਗੇ ਚਾਰ, ਜਦੋਂ ਨੌਜਵਾਨਾਂ ਨੂੰ ਕਿਹਾ ਵੀ ਚੱਲੋ ਜੀ ਹੁਣ ਰੁਕਣਾ ਨਹੀਂ, ਉਹਨਾਂ ਚਾਰ ਮਿੰਟ ਲਾਏ, ਚਾਰ ਟਰੈਕਟਰ ਸੀਗੇ, ਦੋਵਾਂ ਨੇ ਡੰਪਰ ਉਧਰ ਧੋਤਾ, ਦੋਵਾਂ ਨੇ ਪੱਥਰ, ਨਾ ਪੱਥਰ ਰਹਿ ਗਏ, ਨਾ ਡੰਪਰ ਰਹਿ ਗਏ ਤੇ ਨਾ ਪੱਥਰ ਲਾਉਣ ਵਾਲੇ ਰਹਿ ਗਏ। ਉਹ ਤੁਸੀਂ ਅਗਲਾ ਨਜ਼ਾਰਾ ਦੇਖ ਲਿਆ। ਉਸ ਤੋਂ ਬਾਅਦ ਢਾਈ ਹਜ਼ਾਰ ਤਕਰੀਬਨ ਇਹ ਨੌਜਵਾਨ ਔਰ ਟਰੈਕਟਰ ਟਰਾਲੀਆਂ ਲੈ ਕੇ ਅਸੀਂ ਮੁਰਾਦਾਬਾਦ ਬਾਈਪਾਸ ਤੇ ਪਹੁੰਚਦੇ ਹਾਂ। ਉਹ ਇਸੇ ਦੌਰਾਨ ਉਧਮਪੁਰ ਦਾ ਇੱਕ ਦੂਜਾ ਬਾਰਡਰ ਸੀਗਾ, ਉੱਥੇ ਸਾਡੇ ਲੋਕਾਂ ਨੂੰ ਰੋਕ ਲਿਆ ਗਿਆ, ਉਧਮਪੁਰ ਡਿਸਟ੍ਰਿਕਟ ਦਾ ਹੀ, ਜਿਹੜੇ ਕਿ ਪੀਲੀਭੀਤ ਵੱਲੋਂ ਆ ਰਹੇ ਸੀਗੇ। ਜਦੋਂ ਰੋਕ ਲਿਆ ਗਿਆ ਉਹਨਾਂ ਨੇ, ਸੌਰੀ ਪੀਲੀਭੀਤ ਨਹੀਂ, ਆਪਣੇ ਤੋਂ ਅਹ ਚਲੋ ਮੈਨੂੰ ਨਾਮ ਭੁੱਲ ਗਿਆ ਜੀ, ਰੋਕ ਲਿਆ ਗਿਆ। ਅਸੀਂ ਫਿਰ ਐਸਐਸਪੀ ਨੂੰ ਕਿਹਾ ਵੀ ਜਾਂ ਤਾਂ ਤੁਸੀਂ ਦੱਸੋ, ਨਹੀਂ ਤਾਂ ਅਸੀਂ ਇਹਨੂੰ ਲੈ ਕੇ ਵਾਪਸ ਨੂੰ ਉਸ ਬਾਰਡਰ ਤੇ ਚੱਲੇ ਹਾਂ। ਕਹਿੰਦਾ ਜੀ ਮੈਨੂੰ ਪੰਜ ਮਿੰਟ ਦਾ ਟਾਈਮ ਦੇ ਦਿਓ, ਪੰਜ ਮਿੰਟ 'ਚ ਤੁਹਾਨੂੰ ਬੰਦੇ ਫਾਰਗ ਕਰ ਦਾਂਗੇ। ਉਹੀ ਗੱਲ ਹੋਈ, ਉਹਨਾਂ ਨੇ ਪੰਜ ਮਿੰਟ ਸਾਰੇ ਬੰਦੇ ਛੱਡ ਤੇ, ਉਹਨਾਂ ਦੇ ਫੋਨ ਆ ਗਿਆ ਜੀ ਸਾਨੂੰ ਜਾਣ ਦੇ ਰਹੇ ਨੇ। ਫਿਰ ਅਸੀਂ ਇਕੱਠੇ ਹੋਏ ਅਹ ਮੁਰਾਦਾਬਾਦ ਤੋਂ ਬਾਰਡਰ ਪਾਰ ਕਰਕੇ ਮੁਰਾਦਾਬਾਦ ਤੱਕ ਏਡੀਜੀਪੀ ਦੀ ਕਮਿਟਮੈਂਟ ਸੀ ਕਿ ਅਸੀਂ ਨਹੀਂ ਰੋਕਾਂਗੇ, ਨਹੀਂ ਰੋਕਿਆ ਉਹਨਾਂ ਨੇ। ਪਰ ਮੁਰਾਦਾਬਾਦ ਤੋਂ ਬਾਅਦ ਜਦੋਂ ਰੇਂਜ ਬਦਲਦੀ ਆ, ਆਈਜੀ ਰੇਂਜ ਬਦਲਦੀ ਆ, ਅਸੀਂ ਗਾਜ਼ੀਆਬਾਦ ਚ ਵੜ ਜਾਂਦੇ ਆ। ਉਹ ਤੋਂ ਬਾਅਦ ਫਿਰ ਪੁਲਿਸ ਚੌਂਕੀ ਉਹਨਾਂ ਲਾਤੀਆਂ ਔਰ ਜਗ੍ਹਾ ਜਗ੍ਹਾ ਉਹਨਾਂ ਦਾ ਪ੍ਰੈਸ਼ਰ ਬਣਾਉਣ ਦਾ ਤਰੀਕਾ ਇਹ ਸੀਗਾ ਵੀ ਸਭ ਦੀ ਵੀਡੀਓ ਬਣਾਓ, ਗੱਡੀ ਦਾ ਨੰਬਰ ਲਿਖੋ, ਮੋਬਾਈਲ ਨੰਬਰ ਲਿਖੋ, ਤਾਂ ਕਿ ਨੌਜਵਾਨਾਂ ਤੇ ਪ੍ਰੈਸ਼ਰ ਬਣ ਜੇ। ਔਰ ਫਿਰ ਅਸੀਂ ਕਾਫੀ ਉੱਥੇ ਸਾਡੀ ਕਾਫੀ ਉਹਨਾਂ ਨਾਲ ਬਹਿਸੋਂ ਬਹਿਸੀ ਹੋਈ, ਪਰ ਕੁੱਲ ਮਿਲਾ ਕੇ ਤਕਰੀਬਨ ਦਸ ਹਜ਼ਾਰ ਬੰਦਾ ਇਸੇ ਦੌਰਾਨ ਇਹਨਾਂ ਚਾਰ ਡਿਸਟ੍ਰਿਕਾਂ ਤੋਂ, ਪੰਜ ਡਿਸਟ੍ਰਿਕਾਂ ਚੋਂ ਗਾਜ਼ੀਪੁਰ ਪਹੁੰਚ ਗਿਆ। ਅੱਜ ਤੁਸੀਂ ਅਗਰ ਜਾ ਕੇ ਉਹ ਗਾਜ਼ੀਪੁਰ ਦੇਖੋਗੇ ਤੇ ਗਾਜ਼ੀਪੁਰ ਦਾ ਹੀ ਜੋ ਨਜ਼ਾਰਾ ਬਦਲ ਗਿਆ। ਅੱਜ ਦੀ ਡੇਟ 'ਚ ਸਾਢੇ ਤਿੰਨ ਕਿਲੋਮੀਟਰ ਲੰਬੇ ਟੈਂਟ ਲੱਗੇ ਨੇ, ਉੱਥੇ ਹੀ ਲੋਕਾਂ ਨੇ ਦੁਕਾਨਾਂ ਬਣਾ ਲਈਆਂ ਨੇ, ਜਿਹੜੀ ਚੀਜ਼ ਦੀ ਲੋੜ ਆ ਉਹ ਲੈ ਜਾਓ। ਉੱਥੇ ਹੀ ਲੰਗਰਾਂ ਦੇ ਪੂਰੇ ਸਟੋਰ ਬਣ ਗਏ ਨੇ। ਪ੍ਰੋਪਰ ਪਲੈਨਡ ਸਿਟੀ ਬਣਾ ਰੱਖੀ, ਪਲੈਨਡ ਸਿਟੀ।
ਇਹ ਰਾਤੋਂ ਰਾਤ ਹੋ ਗਿਆ ਸਭ।
ਇਹ ਰਾਤੋਂ ਰਾਤ ਹੋ ਗਿਆ, ਰਾਤੋਂ ਰਾਤ ਹੋ ਗਿਆ ਪਲੈਨਡ ਸਿਟੀ। ਹੁਣ ਤੁਸੀਂ ਦੇਖ ਕੇ, ਮੈਂ ਸਵੇਰੇ ਉੱਥੋਂ ਆਇਆ, ਮਤਲਬ ਤੁਸੀਂ ਹੈਰਾਨ ਹੋ ਜਾਓਗੇ ਵੀ ਮੁੰਡਿਆਂ ਨੂੰ ਮੈਂ ਜਿਹੜੀ ਗੱਲ ਉੱਥੇ ਵੀ ਕਹੀ ਸੀ, ਫੇਰ ਕਹਿਣਾ ਹੈ। ਮੈਂ ਐਸਐਸਪੀ ਨੂੰ ਇਹ ਗੱਲ ਸਮਝਾਈ ਸੀ, ਮੈਂ ਕਿਹਾ ਤੈਨੂੰ ਜਜ਼ਬਾ ਨਹੀਂ ਪਤਾ ਇਹਨਾਂ ਦਾ।
ਜੇ ਅਸੀਂ ਮੈਨੂੰ ਕਹਾਂਗੇ ਨਾ ਰੁਕ ਜਾਓ, ਰੁਕਣਾ ਨਾ ਫਿਰ ਵੀ ਨਹੀਂ ਹੈਗਾ, ਤੂੰ ਭੁਲੇਖਾ ਹੈ। ਔਰ ਜੇ ਇਹਨਾਂ ਕੋਲ ਸੱਤਰ ਅੱਸੀ ਹਾਰਸ ਪਾਵਰ ਦਾ ਟਰੈਕਟਰ ਆ ਨਾ, ਜਿਹੜਾ ਮੁੰਡਾ ਉੱਤੇ ਬੈਠਾ ਉਹ ਨੱਬੇ ਹਾਰਸ ਪਾਵਰ ਦਾ ਹੀ, ਉਹ ਘੱਟ ਨਹੀਂ ਹੈਗਾ। ਤੇ ਇਹ ਲੋਕ ਉਹ ਨੇ ਜਿਨ੍ਹਾਂ ਨੇ ਸਾਰਾਗੜ੍ਹੀ ਚ ਇੱਕੀ ਲੋਕਾਂ ਨੇ ਦਸ ਹਜ਼ਾਰ ਪਠਾਨਾਂ ਨੂੰ ਪੜ੍ਹਨੇ ਪਾ ਲਿਆ, ਲੇਕਿਨ ਉਹਨਾਂ ਦੇ ਦਿਮਾਗ 'ਚ ਇਹ ਇੰਪ੍ਰੈਸ਼ਨ ਸੀਗਾ ਵੀ ਅਸੀਂ ਲੋਕਲ ਰੋਜ਼ ਇਹਨਾਂ ਨਾਲ ਡੀਲ ਕਰਦੇ ਹਾਂ ਤੇ ਕੋਈ ਗੱਲ ਨਹੀਂ ਹੈਗੀ, ਰੋਕ ਲਾਂਗੇ।
ਜੇ ਗੱਲ ਕਰਦੇ ਆ ਰਹੇ ਆ ਤਾਂ ਇੰਨਾ ਤਸ਼ੱਦਦ, ਇੰਨਾ ਸਾਰਾ ਕੁਝ ਹੋਣਾ ਉੱਥੇ, ਇਹ ਕਿੰਨੀ ਕੁ ਲਾਜ਼ਮੀ ਗੱਲ ਹੈ, ਕਿੰਨੀ ਕੁ ਚੰਗੀ ਗੱਲ ਹੈ ਸਰਕਾਰ ਵਾਸਤੇ?
ਨਹੀਂ, ਮੈਂ ਤੇ ਹੈਰਾਨ ਹੀ ਹੋ ਰਿਹਾ, ਜਿਹੜਾ ਐਸਐਸਪੀ ਸੀ ਦਲੀਪ ਸਿੰਘ, ਉਹ ਜਦੋਂ ਤੁਹਾਡੇ ਮਾਈਕ ਤੇ ਵੀ ਉਹਦੀ ਬੜੀ ਰਿਕਾਰਡਿੰਗ ਨੇ, ਉਹਨੇ ਸਾਨੂੰ ਇਸ ਗੱਲ ਦਾ ਜਵਾਬ ਹੀ ਨਹੀਂ ਦੇ ਪਾਇਆ। ਦੇਖੋ, ਮੈਂ ਵੀ ਇੱਕ ਸਿਸਟਮ ਨੂੰ ਸਮਝਦਾ ਹਾਂ, ਅਸੀਂ ਕਾਨੂੰਨ ਵੀ ਜਾਣਦੇ ਹਾਂ, ਸੰਵਿਧਾਨਿਕ ਤੌਰ ਤੇ ਸਾਨੂੰ ਰਾਈਟ ਆ, ਡੈਮੋਕ੍ਰੇਸੀ ਸਾਨੂੰ ਰਾਈਟ ਦਿੰਦੀ ਆ, ਪਰ ਮੈਂ ਕਹਿੰਦਾ ਦੋਵਾਂ ਨੂੰ ਛੱਡ ਦਿਓ। ਰੀਸੈਂਟਲੀ ਇਸੇ ਕੇਸ ਨੂੰ ਲੈ ਕੇ ਲੋਕ ਗਏ ਸੁਪਰੀਮ ਕੋਰਟ 'ਚ, ਸੁਪਰੀਮ ਕੋਰਟ ਨੇ ਕੀ ਕਿਹਾ? ਇਹਨਾਂ ਦਾ ਰਾਈਟ ਆ। ਦੂਜੀ ਗੱਲ ਕਹੀ, ਸੜਕ ਰੋਕਣ ਦਾ ਰਾਈਟ ਨਹੀਂ ਕਿਸੇ ਨੂੰ। ਪੁਲਿਸ ਤੇ ਦੋ ਦੋ ਕੰਟੈਂਪਟ ਕਰ ਰਹੀ ਆ, ਇੱਕ ਸਾਨੂੰ ਰੋਕ ਰਹੀ ਆ, ਦੂਜੀ ਸੜਕ ਰੋਕ ਰਹੀ ਆ। ਇਹ ਇੱਕ
ਬਾਰ-ਬਾਰ ਕਹਿੰਦੇ ਕਿ ਅਸੀਂ ਤਾਂ ਨਹੀਂ ਰੁਕੇ, ਸਾਨੂੰ ਪੁਲਿਸ ਨੇ ਰੋਕਿਆ।
ਕਿਉਂਕਿ ਇਹ ਸਾਬਤ ਇਹ ਕਰਨਾ ਚਾਹੁੰਦੇ ਨੇ ਵੀ ਇਹ ਪ੍ਰੋਟੈਸਟ ਖਾਲੀ ਪੰਜਾਬ ਦਾ ਹੈ। ਪੀੜ ਇਹਨਾਂ ਨੂੰ ਤਾਂ ਹੁੰਦੀ ਪਈ ਆ, ਤਕਲੀਫ ਤਾਂ ਹੁੰਦੀ ਪਈ ਆ, ਪੰਜਾਬ, ਹਰਿਆਣਾ, ਰਾਜਸਥਾਨ, ਉੱਤਰਾਖੰਡ, ਛੱਤੀਸਗੜ੍ਹ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਸਾਰੇ ਪਾਸੋਂ ਕਿਸਾਨ ਚੱਲ ਪਏ ਨੇ, ਮਹਾਰਾਸ਼ਟਰ ਤੋਂ ਵੀ ਚੱਲ ਪਏ। ਇਹ ਜਿਹੜੀ ਇਹਨਾਂ ਦੀ ਮੋਡਸ ਆਪਰੈਂਡਾਈ ਸੀਗੀ ਵੀ ਅਸੀਂ ਇਹ ਕਹਿ ਕੇ ਫੇਲ ਕਰਾਂਗੇ ਵੀ ਇਹ ਤੇ ਖਾਲੀ ਪੰਜਾਬ ਦੇ ਲੋਕ ਨੇ। ਉਹ ਜਿਵੇਂ ਇਹਨਾਂ ਦਾ ਇੱਕ ਬੀਜੇਪੀ ਦਾ ਇੱਕ ਐਮਪੀ ਹੈਗਾ ਉਹ ਰਮੇਸ਼ ਬਦੂੜੀ, ਜਿਸ ਤਰ੍ਹਾਂ ਦੀ ਉਹ ਬਕਵਾਸਬਾਜ਼ੀ ਕਰ ਰਿਹਾ ਸੀ, ਭੜਵੇ ਹੈ, ਇਹ ਤਾਂ ਰੋਟੀ ਖਾਣੇ ਆਤੇ ਹੈ। ਇਹ ਮਾਨਸਿਕਤਾ ਦੇ ਨਾਲ ਇਹ ਕਿਤੇ ਨਾ ਕਿਤੇ ਐਸਾ ਜ਼ਹਿਰ ਉਗਲ ਰਹੇ ਸੀਗੇ ਔਰ ਇਹ ਸਾਬਤ ਕਰਨਾ ਚਾਹੁੰਦੇ ਸੀ ਵੀ ਇਹ ਕੁਝ ਚੰਦ ਕੁ ਲੋਕਾਂ ਦਾ ਪ੍ਰੋਟੈਸਟ ਆ। ਹੁਣ ਇਹਨਾਂ ਨੂੰ ਇਸ ਗੱਲ ਦੀ ਪੀੜ ਹੋ ਰਹੀ ਆ, ਕੇਂਦਰ ਸਰਕਾਰ ਦਾ ਦਬਾਅ ਆ ਸਟੇਟਾਂ ਤੇ, ਕੁਝ ਵੀ ਕਰੋ, ਕੁਝ ਵੀ ਕਰੋ, ਪਰ ਬੰਦਾ ਨਹੀਂ ਬਾਹਰ ਜਾਣਾ ਚਾਹੀਦਾ। ਪਰ ਸਾਡਾ ਵੀ ਉਹਨਾਂ ਨੂੰ ਇਹੀ ਗੱਲ ਸੀ, ਕੁਝ ਵੀ ਕਰ ਲੋ, ਕੁਝ ਵੀ ਕਰ ਲੋ, ਜਾਣਗੇ ਸਾਰੇ ਬਾਹਰ।
ਅੱਛਾ, ਮਨਸ਼ਾ ਕੀ ਲੱਗਦੀ ਹੈ ਕਿ ਇੰਨਾ ਕੁਝ ਹੋ ਰਿਹਾ, ਤਿੰਨ ਬਾਰਡਰ ਚਾਰ ਸੀਲ ਹੋ ਗਏ ਨੇ, ਫਿਰ ਵੀ ਕੇਂਦਰ ਸਰਕਾਰ ਇਹ ਕਹੀ ਜਾਂਦੀ ਹੈ, ਹੁਣ ਤਾਂ ਡਾਇਰੈਕਟਲੀ ਬਿਆਨਬਾਜ਼ੀ ਵੀ ਹੋਣ ਲੱਗ ਗਈ ਹੈ, ਮੋਦੀ ਸਾਹਿਬ ਕਹਿਣ ਲੱਗ ਗਏ ਆ ਕਿ ਗੱਲਬਾਤ ਨਾਲ ਹੀ ਕੋਈ ਵੀ ਹੱਲ ਕੱਢਿਆ ਜਾ ਸਕਦਾ ਆ, ਸੋਧ ਕਰਵਾ ਲਓ ਜਿੰਨੀ ਕਰਵਾਉਣੀ ਹੈ, ਕਾਨੂੰਨ ਰੱਦ ਨਹੀਂ ਹੋਣੇ।
ਦੇਖੋ ਭਾਜੀ, ਮੈਂ ਨਾ ਇਹ ਦੋ ਇਹ ਜਿਹੜਾ ਅੰਦੋਲਨ ਆ ਨਾ, ਇਹਦੇ ਦੋ ਪਹਿਲੂ ਆ। ਇੱਕ ਆ ਕਾਨੂੰਨ ਰੱਦ ਕਰਾਉਣੇ, ਇੱਕ ਆ ਅਖਲਾਕੀ ਤੌਰ ਤੇ ਮਾਰਨਾ। ਦੇਖੋ, ਅਗਰ ਮੈਂ ਇਸ ਅੰਦੋਲਨ ਨੂੰ ਦੇਖਦਾ ਹਾਂ, ਮੈਂ ਨਹੀਂ ਕੋਈ ਵੀ ਦੇਖੇਗਾ, ਸੌ ਸਾਲਾਂ 'ਚ ਇੰਨਾ ਵੱਡਾ ਅੰਦੋਲਨ ਕੋਈ ਨਹੀਂ ਖੜਾ ਕਰ ਸਕਿਆ, ਦੇਸ਼ ਅੰਦਰ ਵੀ ਤੇ ਵਿਦੇਸ਼ ਅੰਦਰ ਵੀ। ਇਖਲਾਕੀ ਤੌਰ ਤੇ ਤੇ ਉਹ ਹਾਰ ਚੁੱਕੇ ਨੇ, ਉਹ ਬਾਡੀ ਲੈਂਗੁਏਜ ਉਹਨਾਂ ਨੂੰ ਦੱਸਦੀ ਪਈ ਆ। ਉਹਨਾਂ ਦੇ ਐਮਪੀ, ਮਿਨਿਸਟਰ, ਚੀਫ ਮਿਨਿਸਟਰ ਸਾਰੇ ਆ ਕੇ ਬਾਰ-ਬਾਰ ਬਿਆਨ ਦੇ ਰਹੇ ਟੀਵੀਆਂ ਤੇ, ਇਹਦਾ ਮਤਲਬ ਆ ਉਹ ਬੈਕਫੁੱਟ ਤੋਂ ਸਮਝ ਚੁੱਕੇ ਨੇ।
ਬਿੱਲ ਨੂੰ ਤੁਸੀਂ ਅਗਰ ਸਾਈਡ ਤੇ ਰੱਖੋ, ਅੱਜ ਵਾਪਸ ਲੈਣ, ਕੱਲ ਲੈਣ, ਲੈਣੇ ਪੈਣਗੇ, ਪਰ ਹਾਰ ਉਹ ਅੱਜ ਹੀ ਚੁੱਕਿਆ, ਕਿਉਂਕਿ ਦੇਖੋ, ਐਸੇ ਅੰਦੋਲਨ ਕਦੀ ਖੜੇ ਨਹੀਂ ਕੀਤੇ ਜਾ ਸਕਦੇ। ਇਸ ਅੰਦੋਲਨ ਨੇ ਇਹ ਤੇ ਗੱਲ ਸਾਬਤ ਕਰ ਦਿੱਤੀ ਕਿ ਤੁਸੀਂ ਕਿਸੇ ਨੂੰ ਕ੍ਰਸ਼ ਨਹੀਂ ਕਰ ਸਕਦੇ। ਆਪਣੇ ਟੀਵੀ ਚੈਨਲਾਂ ਦੇ ਮਾਧਿਅਮ ਤੋਂ, ਸੋਸ਼ਲ ਮੀਡੀਆ ਦੇ ਮਾਧਿਅਮ ਤੋਂ ਔਰ ਸਰਕਾਰ ਦੇ ਮਾਧਿਅਮ ਤੋਂ ਤੁਸੀਂ ਲੋਕਾਂ ਨੂੰ ਕ੍ਰਸ਼ ਨਹੀਂ ਕਰ ਸਕਦੇ, ਔਰ ਖਾਸ ਤੌਰ ਤੇ ਜਦੋਂ ਜ਼ਮੀਰ ਵਾਲੇ ਲੋਕ ਹੋਣ, ਉਹਨਾਂ ਨੂੰ ਦਬਾਇਆ ਨਹੀਂ ਜਾ ਸਕਦਾ। ਇਹ ਮੁੰਡਿਆਂ ਯਾਦ ਸਾਬਤ ਕਰਤਾ।
ਅਖੀਰ ਦੇ ਵਿੱਚ ਇਹ ਕਹਿ ਸਕਦੇ ਆ, ਭੂਤਰੇ ਸਾਧ ਨੂੰ ਪੰਜਾਬੀਆਂ ਨੇ ਨੱਥ ਪਾ ਲਈ?
ਮਤਲਬ ਮੈਂ ਕਹਿੰਦਾ ਨੱਥ ਨਹੀਂ ਪਾ ਲਈ, ਨਕੇਲ ਪਾ ਕੇ ਕਿੱਲੇ ਨਾਲ ਬੰਨ ਲਿਆ।
ਧੰਨਵਾਦ, ਧੰਨਵਾਦ। ਇਹ ਨੇ ਮਨਜਿੰਦਰ ਸਿਰਸਾ। ਸੋ ਉੱਤਰਾਖੰਡ ਤੇ ਯੂਪੀ ਦੇ ਕਿਸਾਨਾਂ ਦੇ ਵੱਲੋਂ ਜੋ ਗਾਜ਼ੀਪੁਰ ਦੇ ਬਾਰਡਰ ਦੇ ਉੱਪਰ ਕੂਚ ਕੀਤੀ ਜਾ ਰਹੀ ਸੀ, ਪਰ ਉਹਨਾਂ ਨੂੰ ਕਾਫੀ ਰੋਕਣ ਦੀ ਕੋਸ਼ਿਸ਼ ਹੋਈ, ਰੋਕਿਆ ਗਿਆ, ਪਰ ਰੋਕੇ ਨਹੀਂ। ਉਹਨਾਂ ਨੇ ਰਾਤੋਂ ਰਾਤ ਹੁਣ ਕਹਿੰਦੇ ਆ ਕਿ ਉੱਥੇ ਝੰਡੇ ਗੱਡ ਲਿੱਤੇ ਆ ਅਤੇ ਸਰਕਾਰ ਦੀ ਨੱਕ ਦੇ ਵਿੱਚ ਦਮ ਕਰ ਦਿੱਤਾ ਹੈ। ਕੈਮਰਾਮੈਨ।